ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸ਼ੰਕਰਪੁਰ ਆ ਜਾਂਦਾ ਸੱਜਣੋ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ ਜਾਂਦਾ। ਤੇ ਘਰੇਲੂ ਘਰੋਂ ਹੀ ਤੁਹਾਨੂੰ ਇੱਕ ਦੋ ਜਾਨਵਰ ਜਿਹੜੇ ਵਿਕਰੀ ਵਾਲੇ ਉਹ ਵਿਖਾਉਣ ਲੱਗੇ ਆ। ਦੁੱਧ ਦਾ ਕੰਮ ਆ ਬਾਈ ਹਰਾਂ ਦਾ। ਇੱਕ ਮਾਲੀ ਫੋਰ ਸੇਲ ਵਿਕਾਊ ਆ ਤੇ ਇੱਕ ਮੱਝ, ਇਹਦਾ ਲੇਖਾ ਜੋਖਾ ਜਿਹੜਾ ਆਪਾਂ ਮਾਲਕਾਂ ਤੋਂ ਪੁੱਛ ਲੈਨੇ ਆ। ਮਾਲੀ ਦੇ ਵੀ ਚੰਗੇ ਬੱਚੇ ਬੁੱਚੇ ਆਏ ਹੋਏ ਆ, ਕ੍ਰਾਸ ਕਰਦਾ ਮਈਆਂ ਤੇ ਚੰਗਾ ਕੱਟਾ ਕੱਦ ਕਾਠ ਵਾਲਾ ਆ। ਮੈਂਹ ਦਾ ਵੀ ਕੋਈ ਊੜਾ ਬੰਨਾ ਨਹੀਂ ਸੱਜਣੋ, ਬੜਾ ਚੰਗਾ ਦੁੱਧ ਮੈਂਹ ਨੇ ਦਿੱਤਾ ਹੋਇਆ। ਹੁਣ ਕਿੰਨੇ ਚਿਰ ਦੀ ਗੱਭਣ ਆ, ਇਹਦਾ ਵੀ ਹਿਸਾਬ ਕਿਤਾਬ ਆਪਾਂ ਮਾਲਕਾਂ ਤੋਂ ਹੀ ਪੁੱਛਦੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਠਾਕ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਨਾਂ ਆਪਣਾ ਜੀ?
ਸਤਨਾਮ ਸਿੰਘ ਜੀ।
ਸਤਨਾਮ ਸਿੰਘ।
ਹਾਂਜੀ।
ਤੇ ਪਿੰਡ ਵੀਰੇ?
ਸ਼ੰਕਰਪੁਰਾ ਜੀ।
ਤੇ ਜ਼ਿਲ੍ਹਾ ਗੁਰਦਾਸਪੁਰ ਆ ਗਿਆ, ਤਹਿਸੀਲ ਬਟਾਲਾ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਹਾਂਜੀ।
ਨੰਬਰ ਮੇਰੇ ਵੀਰ ਦਾ
9879968030।
ਇੱਕ ਵਾਰੀ ਹੋਰ ਕਰੀ ਰਿਪੀਟ।
9879968030।
ਤੇ ਆਪਣੇ ਤਾਂ ਘਰੇ ਹੀ ਪਸ਼ੂ ਰੱਖੇ ਹੋਏ ਆ ਹਨਾ, ਘਰੇਲੂ ਦੁੱਧ ਤੇ ਲਾਏ ਹੋਏ ਆ।
ਘਰੇ ਪਸ਼ੂ ਰੱਖੇ, ਹਾਂਜੀ। ਦੁੱਧ ਤੇ ਲਾਏ ਜੀ।
ਤੇ ਜੇ ਮਾਲੀ ਦੀ ਗੱਲ ਕਰੀਏ ਤਾਂ ਇਹ ਆਪਣੇ ਘਰ ਦਾ ਹੀ ਆ?
ਨਹੀਂ, ਮੁੱਲ ਹੀ ਲਿਆ ਬੱਚਾ ਕੇ, ਉਹਦੇ ਬੱਚਾ ਲਾ ਕੇ ਤਿਆਰ ਕੀਤਾ, ਰੇੜੇ ਦਾ ਹਾਲੀ ਜੇ ਮਈਆਂ ਕ੍ਰਾਸ ਕਰਦਾ ਏ।
ਠੀਕ ਆ, ਮਈਆਂ ਕ੍ਰਾਸ ਕਰਦਾ, ਰੇੜੇ ਤੇ ਵੀ ਲੱਗਾ ਹੋਇਆ।
ਹਾਂਜੀ, ਰੇੜੇ ਦਾ ਹਾਲੀ, ਹਾਂਜੀ।
ਠੀਕ ਆ, ਤੇ ਬੱਚੇ ਆਏ ਆ ਇਹਦੇ?
ਬੱਚੇ ਆਏ ਹੋਏ।
ਠੀਕ ਆ, ਓਕੇ ਰਿਪੋਰਟ, ਬੱਚੇ ਬੁੱਚੇ ਵਧੀਆ ਆ ਗਏ, ਸਿੰਗ ਸੁੰਗ ਬਹੁਤ ਚੰਗਾ ਕੱਟੇ ਦਾ ਹਨਾ।
ਬਹੁਤ ਵਧੀਆ ਜੀ। ਹਾਂਜੀ, ਸਾਰਾ ਹੀ ਚੰਗਾ ਜੀ, ਬਹੁਤ ਠੰਡਾ ਧੀਰਾ ਜੀ।
ਠੀਕ ਆ, ਠੀਕ ਆ। ਹੁਣ ਇਹਦੀ ਤੋਰ ਕਰਾਈਏ ਚੈੱਕ।
ਲਓ ਜੀ।
ਤੇ ਹੁਣ ਇਹਦੀ ਉਮਰ ਦਾ ਕੋਈ ਐਸਟੀਮੇਟ ਹੈਗਾ ਵੀ ਕਿੰਨੀ ਕਾ?
ਇਹ ਨਹੀਂ ਪੱਕਾ ਨਹੀਂ ਕੋਈ ਖਿਆਲ ਜੀ ਕਿੰਨਾ ਕੁ ਹੋਊਗਾ, ਇਹ ਚੌਗਾ ਤੇ ਚੌਗੇ ਦੇ ਗੇੜ ਹੋਊਗਾ, ਚੌਗਾ ਹੋ ਗਿਆ ਹੋਊਗਾ ਜ਼ਿਆਦਾ।
ਚੌਗਾ ਹੋਊਗਾ, ਹਾਂ, ਚੌਗ ਦੇ ਦੰਦ ਪੂਰੇ ਕਰ ਗਿਆ ਹੋਊ। ਸੱਜਣੋ ਕੱਦ ਕਾਠ ਵੇਖ ਲਓ ਤੇ ਚੰਗਾ। ਜੇ ਕੋਈ ਮਾਲੀ ਮੂਹਰਾ ਦਾ ਭਾਲਦੇ ਸੀ ਤਾਂ ਵੀਰ ਦਾ ਨੰਬਰ ਆਪਾਂ ਸਕਰੀਨ ਤੇ ਵੀ ਚਲਾ ਦੇਣਾ ਤੇ ਸੰਪਰਕ ਕਰ ਲਿਓ। ਬਾਕੀ ਰੇੜੇ ਲੱਗਾ ਹੋਇਆ, ਇਹ ਵੀ ਵੱਡੀ ਗੱਲ ਆ। ਬਹੁਤ ਏਰੀਏ ਦੇ ਵਿੱਚ ਜਿਹੜੇ ਮਾਲੀ ਭਾਲਦੇ ਵੀ ਯਾਰ ਜੁੜਿਆ ਜੜਾਇਆ ਲੱਭ ਜੇ। ਵੇਖੋ ਕੱਦ ਕਾਠ ਦਾ ਤਾਂ ਪੂਰਾ ਟੌਪ ਆ, ਸਿੰਗ ਵੀ ਚੰਗਾ, ਟੈਸਟੀਕਲ ਪੂਰੇ ਚੰਗੇ। ਸ਼ਾਹ ਜੀ ਰੇਟ ਇਹਦਾ ਕੀ ਰਹੂਗਾ?
ਇਹ ਰੇਟ ਦਾ ਜਿੰਨਾ ਮਰਜ਼ੀ ਕਰੀਏ, 55,000 ਦੇ ਦਾਂਗੇ।
55,000 ਚੋਂ ਪਿਆਰ ਮੁਹੱਬਤ ਹੋ ਜੂ,
ਛੱਡ ਦਾਂਗੇ, ਥੋੜਾ ਬਹੁਤ ਮਾਨਤਾਨ ਕਰ ਦਾਂਗੇ।
ਕਿਰਾਇਆ ਭਾੜਾ ਛੱਡ ਦਿਆਂਗੇ ਕੋਈ ਦੂਰ ਨੇੜੇ ਦੇ ਭੈਣ ਭਰਾ ਦਾ ਹਨਾ, ਉਸ ਹਿਸਾਬ ਨਾਲ 55,000।
ਹਾਂਜੀ ਹਾਂਜੀ ਹਾਂਜੀ। ਜੀ ਦੇਣਾ ਸਾਂਭ ਵਾਲੇ ਥਾਂ, ਸੇਵਾ ਥਾਂ, ਮਾਲੀ ਚੰਗਾ ਏ, ਮਾਲੀ ਚੰਗਾ।
ਹਾਂ ਨਹੀਂ, ਅਗਲਾ ਸਾਂਭ ਲਿਆ ਆਪਦੀਆਂ ਮਈਆਂ 'ਚ ਹਨਾ।
ਹਾਂਜੀ।
ਤੇ ਆਹ ਮੈਂਹ ਦਾ ਕੀ ਹਿਸਾਬ ਆ?
ਇਹ ਮਹੀਂ ਨਵਾਂ ਮਹੀਨੇ ਗੱਭਣ ਜਿਹਦੇ 8 ਕਿਲੋ ਦੁੱਧ ਦੇ ਕੋਲ।
9 ਮਹੀਨਿਆਂ ਦੀ ਗੱਭਣ ਆ, ਹਜੇ ਵੀ 8 ਕਿਲੋ ਦੁੱਧ ਆ।
ਹਾਂਜੀ। 8 ਕਿਲੋ ਦੁੱਧ ਇਦਾਂ ਹੀ ਪਹਾੜੇ ਤੇ ਮਿਲਦੀ, ਕੋਈ ਟੀਕਾ ਨਹੀਂ।
ਅੱਛਾ,
ਵੰਡਾ ਪਾਓ, ਥਣ ਧੋ, ਚੋਣ ਡਿਆ ਪੈਣਾ, ਇਦਾਂ ਹੀ ਪਸੰਦ ਪੈਣਾ ਨੇ।
ਠੀਕ ਆ। 9 ਮਹੀਨਿਆਂ ਦੀ ਗੱਭਣ, 8 ਕਿਲੋ ਦੁੱਧ ਅੱਜ ਵੀ ਆ।
ਹਾਂ ਹਾਂਜੀ।
ਕਿਆ ਬਾਤ ਆ, ਬਹੁਤ ਚੰਗੀ। ਸੱਜਰ ਫਿਰ ਕੀ ਦੁੱਧ ਦਿੰਦੀ ਆ?
ਸੱਜਰ ਦਿੰਦੀ 19 ਤੋਂ 20 ਕਿਲੋ ਜੀ।
19 ਤੋਂ 20 ਕਿਲੋ ਪੀਕ ਲੈਵਲ ਘਰੇ ਚੋਣੇ ਆਪਾਂ, ਐਡੀ ਕਰਮਾਂ ਵਾਲੀ ਮੈਂਹ ਆ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ ਬਾਈ। ਸੂਆ ਕਿਹੜਾ?
ਸੂਆ ਚੌਥੇ ਸੂਆ ਜਾਣੀ।
ਚੌਥਾ ਸੂਗੀ।
ਹਾਂਜੀ।
ਤੇ ਕੱਟੀ ਕੁੱਟੀ ਲਈ ਇਹਦੀ ਹਜੇ ਕੋਈ ਕਿ ਨਹੀਂ?
ਕੱਟੀਆਂ ਲੈਨੇ ਅਸੀਂ, ਰੱਖਦੇ ਨੇ ਬੱਚੇ 2-2.5 ਮਹੀਨੇ ਚੋ ਕੇ ਤੇ ਮੁੜ ਕੇ ਮਈਆਂ ਪਹਾੜੇ ਲਾ ਕੇ ਤੇ ਬੱਚੇ ਦੇ ਦਿੰਦੇ, ਬੱਚੇ ਦੇ ਦਿੰਦੇ।
ਠੀਕ, ਬੱਚੇ ਦੇ ਦਿੰਨੇ ਆ। ਐਡੀ ਮੈਂਹ ਚੰਗੀ ਦੀ ਕੱਟੀ ਰੱਖਣੀ ਚਾਹੀਦੀ ਆ ਇੱਕ ਅੱਧੀ
ਉਹ ਨਹੀਂ ਫਿਰ ਸੂਤਰ ਜੇ ਨਹੀਂ ਆਉਂਦਾ ਇੰਨੇ ਕਿ ਜੋ ਮਾਂ ਸਾਹਮਣੇ ਨੇ ਜਗ੍ਹਾ ਥੋੜੀ ਹੈ, ਮਾਂ ਮਈਆਂ ਰੁਕਾਉਂਦੀਆਂ।
ਆ, ਫਿਰ ਜਗ੍ਹਾ ਜੁਗਾ ਦਾ ਕਈ ਚੀਜ਼ਾਂ। ਠੀਕ ਆ। ਆ ਮਈਆਂ ਫਿਰ ਦੁੱਧ ਵਾਲੀਆਂ ਹੀ ਹੁੰਦੀਆਂ ਹਨਾ।
ਹਾਂਜੀ।
ਕੱਢਿਓ ਖਾਂ ਬਾਹਰ ਇਹਨੂੰ। ਸੱਜਣੋ, 9 ਮਹੀਨੇ ਦੀ ਗੱਭਣ, 8 ਕਿਲੋ ਦੁੱਧ, ਹਾਰੀ ਸਾਰੀ ਮੈਂਹ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਸੱਜਰਾਂ ਹੀ 10 ਕਿਲੋ ਤੇ ਕੋਈ ਵਿਰਲੀ ਖੇਡਦੀ ਆ, ਤੇ ਇਹ ਕਰਮਾਂ ਵਾਲੀ ਇੰਨੇ ਚਿਰ ਦਾ ਬੱਚਾ ਪਾਲ ਕੇ ਵੀ ਇੰਨਾ ਦੁੱਧ ਦੇ ਰਹੀ ਆ। ਬੜੇ ਵੱਡੇ ਢਾਂਚੇ ਦੀ ਤੇ ਚੰਗੇ ਪਿੱਠ ਪੁੜੇ ਦੀ ਵੀਰ ਕੋਲੇ ਮੈਂਹ ਆ। ਹੁਣ ਬਾਈ ਨੇ ਤੁਹਾਨੂੰ ਗੱਲਾਂ ਬਾਤਾਂ ਦੱਸੀਆਂ, ਘਰੇ ਹੀ ਚੋਈ ਦੇਖੀ ਭਾਲੀ, ਚੰਗੇ ਕੱਦ ਕਾਠ ਵਾਲੀ। ਕਿਆ ਬਾਤ ਆ, ਬਹੁਤ ਚੰਗੀ ਮੈਂਹ ਆ। ਤੇ ਬਾਕੀ ਬਾਈ ਦੇ ਘਰੇ ਰੱਖੇ ਹੋਏ ਆ ਪਸ਼ੂ, ਇਹ ਵੀ ਵੇਖ ਲਓ। ਹੋਰ ਵੀ ਬਾਈ ਕੋਲੇ ਚੰਗੀਆਂ ਮਈਆਂ ਦੁੱਧ ਵਾਲੀਆਂ ਸੱਜਣੋ। ਆਹ ਝੋਟੀ ਥੱਲੇ ਵੀ ਬਹੁਤ ਚੰਗਾ ਦੁੱਧ ਕਰਮਾਂ ਵਾਲੀ ਦਿੰਦੀ ਆ। ਤੇ ਬਾਈ ਫਿਰ ਇਹ ਛੱਡਣੀ ਆਪ ਨੂੰ ਹੀ ਪੈਂਦੀ ਆ?
ਇਹ ਛੱਡਣੀ ਨਹੀਂ ਪੈਂਦੀ, ਛੱਡੋ ਭਾਵੇਂ ਨਾ ਛੱਡੋ, ਦੁੱਧੋਂ ਹਟਦੀ ਨਹੀਂ ਜੇ, ਹੁਣ ਦੁੱਧੋਂ ਫਿਰ ਵੱਧਦੀ ਜਾਂਦੀ ਹੈ।
ਅੱਛਾ, ਕਿਆ ਬਾਤ ਹੈ ਯਾਰ।
ਹਾਂਜੀ, ਦੁੱਧੋਂ ਵਧਣ ਫਿਰ ਕੋਈ ਟੀਕਾ ਨਹੀਂ ਲਾਉਣਾ ਉਹਨੇ, ਭਾੜਾ ਪਾਉਣਾ ਵਾ, ਐਦਾਂ ਹੀ ਚੋਣ ਡਿਆ ਪੈਣਾ, ਪਹਾੜੇ ਤੇ ਮਿਲਦੀ ਹੈ।
ਠੀਕ ਆ, ਓਕੇ, ਠੀਕ ਆ। ਪਹਾੜਾ ਸਿੱਟੋ, ਥਾਪੀ ਮਾਰ ਕੇ ਬਹਿ ਜਾਓ।
ਹਾਂਜੀ, ਥਾਪੀ ਮਾਰ ਕੇ ਬਹਿ ਤੇ ਚੋਣ ਡਿਆ ਪੈਣਾ, ਚਵਾਈ ਕਰ ਚੱਲ।
ਤੇ ਇਹਦਾ ਫਿਰ ਰੇਟ ਕੀ ਕਰੀਏ?
ਇਹਦਾ ਰੇਟ ਜਿੰਨਾ ਮਰਜ਼ੀ ਕਰ ਲਈ, 1.5 ਲੱਖ ਦੀ ਦੇਵਾਂਗੇ ਜੀ।
ਠੀਕ ਆ, ਨਹੀਂ ਠੀਕ ਆ ਬਾਈ, ਚਾਹੀਦਾ ਵੀ ਆ।
ਹਾਂਜੀ
1.5 ਲੱਖ ਰੁਪਈਆ ਸੱਜਣੋ, ਕਿਆ ਬਾਤ ਆ ਯਾਰ। ਪਰ ਬਾਕੀ ਮੈਂਹ ਮੈਂਹ ਹੀ ਆ।
ਹਾਂਜੀ
ਤੇ ਬਾਕੀ ਆ ਵੀ ਵੇਖੋ ਜਾਨਵਰ ਵੀਰ ਦੇ ਕੋਲੇ ਜਿਹੜੇ ਘਰੇ ਰੱਖੇ ਹੋਏ ਚੰਗੇ ਦੁੱਧ ਵਾਲੀਆਂ ਚੰਗੀਆਂ ਝੋਟੀ। ਆਹ ਝੋਟੀ ਦੀ ਵੀ ਆਪਣੀ ਗੱਲਬਾਤ ਹੋਈ ਵੀ ਲੰਮਾ ਟਾਈਮ ਹੀ ਚੱਲਦੀ ਆ ਹਨਾ, ਇਹ ਵੀ ਛੱਡਣੀ ਪੈਂਦੀ ਆਪ ਨੂੰ ਹੀ।
ਹਾਂਜੀ, ਲੰਮਾ ਟਾਈਮ ਚੱਲ। ਇਹ ਵੀ ਆਪ ਛੱਡੀ ਦੀ।
ਠੀਕ ਹੈ। ਇਹ ਸੱਜਰ ਕਿੰਨਾ ਦੁੱਧ ਦੇਂਦੀ ਆ?
ਇਹ ਦਿੰਦੀ 16 ਤੋਂ 17 ਪਲੱਸ ਜੀ।
16 ਤੋਂ 17 ਦੁੱਧ ਦੇਂਦੀ। ਸੂਆ ਤੀਜਾ?
ਹਾਂਜੀ, ਤੀਜਾ ਸੂਆ ਸੂਈ ਹੈ
ਠੀਕ ਹੈ, ਠੀਕ ਹੈ। ਹੁਣ ਤਾਜੀ ਆ?
ਨਾ, ਹੁਣ ਇਹਨੂੰ ਸੂਈ ਨੂੰ 3 ਕੁ ਮਹੀਨੇ ਹੋ ਗਏ ਜੇ, ਤੇ 2 ਮਹੀਨੇ ਗਾੜੀ ਬਣੀ ਨੂੰ ਹੋ ਗਏ ਜੇ।
ਅੱਛਾ, ਦੋ ਬਣੀ ਨੂੰ ਵੀ ਹੋ ਗਏ।
ਹਾਂਜੀ,
ਕਿਆ ਬਾਤ, ਹਰ ਵਰਿਆਈ ਨਾਲ ਦੀ ਨਾਲ ਹੀ ਬਣ ਜਾਂਦੀ ਆ।
ਨਾਲ ਦੀ ਨਾਲ ਬਾਜੀ, ਦੁੱਧੋਂ ਨਹੀਂ ਸੁੱਕਣੀ ਨਹੀਂ।
ਅੱਛਾ, ਇਹ ਵੀ
ਇਹਦਾ ਅਖੀਰ ਦੁੱਧ ਹੈਗਾ 6 ਲੀਟਰ, 6 ਲੀਟਰ ਥੱਲੇ ਨਹੀਂ ਜਾਣੀ ਹੈ ਜੀ।
ਅੱਛਾ, ਲਾਸਟ 6 ਤੋਂ ਥੱਲੇ ਜਾਂਦੀ ਨਹੀਂ।
ਹਾਂਜੀ, 6 ਤੋਂ ਥੱਲੇ ਜਾਣੀ ਨਹੀਂ ਜੀ।
ਅੱਛਾ, ਇਹ ਵੀ ਬਹੁਤ ਚੰਗੀ ਮੈਂਹ ਆ ਫਿਰ ਹਨਾ।
ਹਾਂਜੀ
ਕਿਆ ਬਾਤ ਆ ਸੱਜਣੋ, ਵੇਖੋ ਝੋਟੀ ਨੂੰ ਅੱਜ ਵੀ ਲੇਵਾ ਭਾਂਡਾ, ਤੇ 2 ਮਹੀਨਿਆਂ ਦੀ ਗੱਭਣ ਚੈੱਕ ਹੋ ਗਈ ਆ।
ਹਾਂਜੀ।
ਠੀਕ ਹੈ, ਠੀਕ ਹੈ। ਇਹ ਤੁਹਾਨੂੰ ਵੈਸੇ ਹੀ ਵਿਖਾਈ ਹੈ ਸੱਜਣੋ, ਇਹਦੇ ਕੋਈ ਵੇਚਣ ਦਾ ਇਰਾਦਾ ਬਿਲਕੁਲ ਵੀ ਨਹੀਂ। ਆਹ ਦੋ ਜਾਨਵਰ ਆ ਜਿਹੜੇ ਜੇ ਕਿਸੇ ਭੈਣ ਭਰਾ ਦੇ ਪਸੰਦ ਆ ਜਾਂਦੇ ਆ ਤਾਂ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।